ਵਿਜੇ ਛਾਬੜਾ ਜੀ ਜੋ ਇੰਚਾਰਜ ਨੇ ਲੋਕ ਸਭਾ ਹਲਕਾ ਫ਼ਰੀਦਕੋਟ, ਉਹਨਾਂ ਦਾ ਵੀ ਅਸੀਂ ਨਿੱਘਾ ਸਵਾਗਤ ਕਰਦੇ ਹਾਂ। ਬਹੁਤ ਵੱਡਾ ਨਾਮ ਹੈ ਸਾਡੇ ਫਰੀਦ। ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਸਾਡੇ ਜ਼ਿਲ੍ਹਾ ਖੇਡ ਅਫਸਰ
ਖੇਡਾਂ ਬਾਸਕਟਬਾਲ ਅਤੇ ਤਾਈਕਮਾਂਡੋ ਨੂੰ ਸ਼ੁਰੂ ਕਰਨ ਦਾ ਐਲਾਨ ਕਰਦਾ ਹਾਂ ਅਤੇ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਖਿਡਾਰੀ ਇਹਨਾਂ ਖੇਡਾਂ ਦੇ ਵਿੱਚ ਪੂਰੀ ਮਿਹਨਤ, ਇਮਾਨਦਾਰੀ ਅਤੇ ਲਗਨ ਨਾਲ ਭਾਗ ਲਵੋਗੇ।
ਸਰਬਜੀਤ ਬਰਾੜ ਜੀ ਵਿਕਟੋਰੀਆ ਇਮੀਗ੍ਰੇਸ਼ਨ ਤੋਂ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਗੁਰਸ਼ਰਨ ਸਿੰਘ ਸਾਡੇ ਬਹੁਤ ਪਿਆਰੇ ਵੀਰ ਨੇ, ਸਰਪੰਚ ਸਾਹਿਬ ਪਿੰਡ ਕਾਬਲ ਵਾਲੇ। ਸੋ ਪਿਆਰੇ ਬੱਚਿਓ, ਸੇਖੋਂ ਸਾਹਿਬ ਨੇ ਤੁਹਾਨੂੰ ਇੱਕੋ ਹੀ ਗੱਲ ਕਹੀ ਹੈ, ਨਸ਼ਿਆਂ ਤੋਂ ਦੂਰ ਰਹਿਣਾ ਹੈ, ਨਿਰੰਤਰ ਮਿਹਨਤ ਕਰਨੀ ਹੈ, ਕਿਉਂਕਿ ਕਹਿੰਦੇ ਸੁੱਕ ਰਹੀ ਟਾਹਣੀ ਤੇ ਜਦ ਬੂਰ ਆਉਂਦਾ ਹੈ, ਝੂਮ ਉੱਠਦੀ ਜ਼ਿੰਦਗੀ ਸਰੂਰ ਆਉਂਦਾ ਹੈ। ਜ਼ਿੰਦਗੀ ਨੂੰ ਜਿਉਣ ਯੋਗ ਕਰਦੀਆਂ ਨੇ ਮਿਹਨਤਾਂ ਤੇ ਕਿਰਤ ਸਦਕਾ ਚਿਹਰਿਆਂ ਤੇ ਨੂਰ ਆਉਂਦਾ ਹੈ। ਬਾਬਾ ਫਿਰ ਗਾਓਗੇ। ਹਾਂ, ਬਹੁਤ ਬਹੁਤ ਮਿਹਰਬਾਨੀ। ਸ਼੍ਰੀ ਮੁੱਖ ਸਾਹਿਬ ਨੂੰ ਸਵਾਗਤ ਕੀਤਾ ਹੈ ਤੇ ਨਾਲ ਮਾਨ ਔਰ ਨਿਰੰਤਰ 10 ਸਾਲਾਂ ਤੋਂ ਸੈਰੇਮਨੀ ਹੋਏਗੀ। ਜਿੰਨੇ ਵੀ ਮਹਿਮਾਨ ਆਏ ਨੇ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਦੀ ਇਹ ਸੋਚ ਹੈ ਕਿ ਪੰਜਾਬ ਦਾ ਹਰ ਬੱਚਾ ਜਿਹੜਾ ਉਹ ਗਰਾਊਂਡਾਂ ਦੇ ਵਿੱਚ ਆਵੇ, ਗਰਾਊਂਡਾਂ ਵਿੱਚ ਆ ਕੇ ਆਪਦੀ ਜਿਹੜੀ ਪ੍ਰਮਾਤਮਾ ਨੇ ਉਹਨੂੰ ਦਾਤ ਦਿੱਤੀ ਹੈ, ਉਹ ਆਪਦੀ ਦਾਤ ਦਾ ਜਿਹੜਾ ਮੁਜ਼ਾਹਰਾ ਕਰੇ, ਆਪਣਾ, ਆਪਣੇ ਪਰਿਵਾਰ ਦਾ, ਪੰਜਾਬ ਦਾ ਨਾਂ, ਭਾਰਤ ਦਾ ਨਾਂ ਦੁਨੀਆ ਦੇ ਵਿੱਚ ਰੌਸ਼ਨ ਕਰੇ। ਇਹ ਸਾਡਾ ਜਿਹੜਾ ਸੁਪਨਾ ਹੈ। ਔਰ ਸਾਡੀ ਇਹ ਵੀ ਸੋਚ ਹੈ ਕਿ ਅਸੀਂ ਹਸਪਤਾਲਾਂ ਦੀ ਜਿਹੜੀ ਭੀੜ ਹੈ ਉਹ ਘਟਾ ਕੇ ਗਰਾਊਂਡਾਂ ਦੀ ਭੀੜ ਵਧਾਉਣੀ ਹੈ। ਸੋ ਇਸ ਨੂੰ ਲੈ ਕੇ ਅੱਜ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਇੱਥੇ ਸ਼ੁਰੂ ਹੋਇਆ ਹੈ ਬਾਸਕਟਬਾਲ ਦਾ ਸੀਜ਼ਨ 3, ਇਹ 'ਚ 2000 ਜਿਹੜੇ ਖਿਡਾਰੀ ਉਹ ਬਾਸਕਟਬਾਲ ਦੇ ਵਿੱਚ ਔਰ ਤਾਈਕਵਾਂਡੋ ਦੇ ਵਿੱਚ ਇੱਥੇ ਆ ਕੇ ਆਪਦੀ ਜਿਹੜਾ ਗੇਮ ਦਾ ਮੁਜ਼ਾਹਰਾ ਕਰਨਗੇ। ਔਰ ਇੱਥੇ ਟੀਮਾਂ ਜਿਹੜੀਆਂ ਜਿੱਤ ਕੇ ਜਾਣਗੀਆਂ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਔਰ ਜਿਹੜੇ ਹਾਰਨਗੇ ਉਹਨਾਂ ਨੂੰ ਵੀ ਇਹ ਕਹਿਣਾ ਕਿ ਜਿਹੜਾ ਗੇਮ ਦਾ ਨਿਯਮ ਹੀ ਜਿੱਤ ਤੇ ਹਾਰ ਹੈ। ਸੋ ਹਾਰਨ ਤੋਂ ਬਾਅਦ ਘਬਰਾਉਣਾ ਨਹੀਂ, ਮਿਹਨਤ ਕਰਨੀ, ਅਗਲੇ ਸਾਲ ਤੁਹਾਨੂੰ ਵੀ ਮੌਕਾ ਮਿਲੂਗਾ। ਔਰ ਜਿਹੜੇ ਖਿਡਾਰੀ ਇੱਥੋਂ ਜਿੱਤ ਕੇ ਜਾਣਗੇ, ਉਹਨਾਂ ਨੂੰ ਸਰਕਾਰ ਵੱਲੋਂ ਨਗਦ ਇਨਾਮ ਤੇ ਹੋਰ ਵੀ ਜਿਹੜਾ ਮਾਣ ਸਨਮਾਨ ਦਿੱਤਾ ਜਾਊਗਾ।
ਮਿਹਨਤ ਕਰੋ ਤੇ ਮਿਹਨਤ ਇਨਸਾਨ ਨੂੰ
ਅੱਜ ਅਸੀਂ ਖੇਡਾਂ ਵਤਨ ਪੰਜਾਬ ਦੀਆਂ 2024 ਸੀਜ਼ਨ 3 ਦੇ ਅਧੀਨ ਰਾਜ ਪੱਧਰੀ ਖੇਡਾਂ ਫ਼ਰੀਦਕੋਟ ਡਿਸਟ੍ਰਿਕਟ ਦੇ ਵਿੱਚ ਸ਼ੁਰੂ ਕੀਤੀਆਂ ਜੀ। ਸੋ ਅੱਜ 9 ਦਸੰਬਰ ਤੋਂ ਲੈ ਕੇ 14 ਦਸੰਬਰ ਤੱਕ ਜਿਹੜੇ ਵੱਖ-ਵੱਖ ਏਜ ਗਰੁੱਪ ਨੇ ਇਹਨਾਂ ਗੇਮ ਦੇ ਕਰਵਾਏ ਜਾਣਗੇ। 14 ਦਸੰਬਰ ਤੱਕ ਇਹ ਗੇਮਾਂ ਚੱਲਣਗੀਆਂ ਜੀ। ਸੋ ਬਾਸਕਟਬਾਲ ਤੇ ਤਾਈਕਵਾਂਡੋ ਦੋ ਗੇਮਾਂ ਅਸੀਂ ਇਸ ਡਿਸਟ੍ਰਿਕਟ ਦੇ ਵਿੱਚ ਆਰਗੇਨਾਈਜ਼ ਕਰ ਰਹੇ ਹਾਂ ਜੀ। ਸੋ ਇਹਨਾਂ ਦੋਨਾਂ ਗੇਮਸ ਦੇ ਵਿੱਚ ਪੰਜ ਗਰੁੱਪ ਨੇ ਮੁੰਡੇ ਕੁੜੀਆਂ ਦੇ, ਅੰਡਰ 14, ਅੰਡਰ 17, ਅੰਡਰ 21, 21 ਟੂ 30 ਤੇ 31 ਟੂ 40। ਜਿਹੜੇ ਬਾਸਕਟਬਾਲ ਦੇ ਮੁਕਾਬਲੇ ਆ ਉਹ 14 ਤਰੀਕ ਨੂੰ ਖਤਮ ਹੋਣਗੇ ਜੀ। ਸੋ ਇਹਦੇ ਵਿੱਚ ਚਾਰ ਵੈਨਿਊ ਹੈ ਜੀ। ਇੱਕ ਤਾਂ ਨਹਿਰੂ ਸਟੇਡੀਅਮ ਦੀਆਂ ਜਿਹੜੀਆਂ ਦੋ ਗਰਾਊਂਡ ਅਸੀਂ ਉੱਥੇ ਮੁਕਾਬਲੇ ਕਰਵਾ ਰਹੇ ਹਾਂ। ਇੱਕ Government Girls Senior Secondary School ਹੈ ਫ਼ਰੀਦਕੋਟ, ਉੱਥੇ ਇੱਕ ਬਾਬਾ ਫਰੀਦ ਪਬਲਿਕ ਸਕੂਲ ਦੀ ਜਿਹੜੀ ਬਾਸਕਟਬਾਲ ਦੀ ਗਰਾਊਂਡ ਹੈ, ਉਹਨੂੰ ਵੀ ਅਸੀਂ ਜਿਹੜਾ ਯੂਜ਼ ਕਰਾਂਗੇ ਜੀ।
ਸੋ ਬਾਸਕਟਬਾਲ ਦੇ ਵਿੱਚ ਤਕਰੀਬਨ 2000 ਦੇ ਕਰੀਬ ਜਿਹੜੇ ਖਿਡਾਰੀ ਇਹਨਾਂ ਵਿੱਚ ਪਾਰਟੀਸਪੇਟ ਕਰਨਗੇ ਜੀ। ਜਿਹੜੇ ਤਾਈਕਵਾਂਡੋ ਦਾ ਜਿਹੜੀ ਗੇਮ ਹੈ, ਉਹ ਅਸੀਂ ਇੰਡੋਰ ਕਬੱਡੀ ਹਾਲ ਤੇ ਜਿਮਨੇਜ਼ੀਅਮ ਹਾਲ ਦੇ ਵਿੱਚ ਜਿਹੜਾ ਕਰਵਾ ਰਹੇ ਹਾਂ ਜੀ। ਉੱਥੇ ਚਾਰ ਅਸੀਂ ਤਾਈਕਵਾਂਡੋ ਦੇ ਮੈਟ ਲਾਏ ਆ ਜੀ। ਸੋ ਪੂਰੀ ਉਮੀਦ ਹੈ ਵੀ ਜਿਹੜਾ ਤਾਈਕਵਾਂਡੋ ਦੀ ਗੇਮ ਹੈ ਜਾਂ ਇਵੈਂਟ ਹੈ, ਇਹ 12 ਦਸੰਬਰ ਤੱਕ ਖਤਮ ਹੋ ਜਾਣਗੇ ਜੀ। 800 ਦੇ ਕਰੀਬ ਜਿਹੜੇ ਖਿਡਾਰੀ ਨੇ, ਉਹ ਤਾਈਕਵਾਂਡੋ ਦੇ ਵਿੱਚ ਪਾਰਟੀਸਪੇਟ ਕਰਨਗੇ। ਇਹ ਜਿੰਨੇ ਵੀ ਖਿਡਾਰੀ ਆਏ, ਇਹ ਵੱਖ-ਵੱਖ ਡਿਸਟ੍ਰਿਕਟ ਤੋਂ ਇੱਥੇ ਆਏ ਆ। ਇਹਨਾਂ ਦੇ ਰਹਿਣ ਦਾ ਵੱਖ-ਵੱਖ ਸਕੂਲਾਂ, ਕਾਲਜਾਂ ਦੇ ਵਿੱਚ ਤੇ ਜਿਹੜੀਆਂ ਕੋਈ ਕੁਛ ਅਸੀਂ ਧਰਮਸ਼ਾਲਾ ਵੀ ਲਈਆਂ, ਉੱਥੇ ਅਸੀਂ ਇਹਨਾਂ ਦਾ ਪ੍ਰਬੰਧ ਕੀਤਾ, ਜਿੱਥੇ ਇਹਨਾਂ ਨੂੰ ਬਿਸਤਰੇ ਵਗੈਰਾ ਪ੍ਰੋਪਰ ਦਿੱਤੇ ਗਏ ਆ। ਤੇ ਇਸ ਤੋਂ ਇਲਾਵਾ ਖਿਡਾਰੀਆਂ ਦੇ ਜਿਹੜੇ ਨੇ ਅਸੀਂ ਮੈਡਲ, ਸਰਟੀਫਿਕੇਟ ਤੇ ਕੈਸ਼ ਪ੍ਰਾਈਜ਼ ਦੇ ਨਾਲ ਵੀ ਜਿਹੜਾ ਸਨਮਾਨਿਤ ਕਰਾਂਗੇ। ਜਿੰਨੇ ਅਫੀਸ਼ੀਅਲ ਆਏ ਆ, ਟੀਮ ਇੰਚਾਰਜ ਆਏ ਨੇ, ਹਰ ਤਰ੍ਹਾਂ ਦਾ ਉਹਨਾਂ ਦੇ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ। ਅਸੀਂ ਵੱਖ-ਵੱਖ ਜਿਹੜੇ ਰੈਸਟ ਹਾਊਸ ਲਏ ਆ, ਸੈਨਿਕ ਰੈਸਟ ਹਾਊਸ ਹੈ, ਬਾਬਾ ਫਰੀਦ ਜੀ ਦਾ ਜਿਹੜਾ ਗੈਸਟ ਹਾਊਸ ਹੈ ਉਹ, ਇਸ ਤੋਂ ਇਲਾਵਾ ਕਈ ਧਰਮਸ਼ਾਲਾ ਅਸੀਂ ਬੁੱਕ ਕੀਤੀਆਂ, ਕੁਝ ਹੋਟਲ ਦੇ ਕਮਰੇ ਵੀ ਅਸੀਂ ਬੁੱਕ ਕੀਤੇ ਜਿਹੜੇ VIP officials ਨੇ ਸਾਡੇ ਉਹਨਾਂ ਦੇ ਲਈ। ਸੋ ਆਪਣੇ ਵੱਲੋਂ ਅਸੀਂ ਪੂਰਾ ਵਧੀਆ ਪ੍ਰਬੰਧ ਕੀਤਾ। ਤਿੰਨੇ ਟਾਈਮ ਬੱਚਿਆਂ ਨੂੰ ਖਾਣਾ ਦਿੱਤਾ ਜਾ ਰਿਹਾ ਤੇ ਸਾਰਾ ਦਿਨ ਖਾਣਾ ਚੱਲਦਾ, ਕੋਈ ਅਸੀਂ ਰੋਕਦੇ ਨਹੀਂ, ਮਤਲਬ ਕਿ ਵੀ ਖਾਣਾ ਵਿੱਚੋਂ ਬੰਦ ਹੋ ਗਿਆ। ਜਿਹੜਾ ਸਵੇਰ ਤੋਂ ਲੈ ਕੇ 7 ਤੋਂ ਲੈ ਕੇ 8 ਤੋਂ ਲੈ ਕੇ 10 ਵਜੇ ਤੱਕ ਬ੍ਰੇਕਫਾਸਟ ਆ, ਉਹ 12 ਵਜੇ ਤੱਕ ਹੀ ਚੱਲਦਾ, ਜਿੰਨੀ ਦੇਰ ਰੋਟੀ ਨਹੀਂ ਲੱਗਦੀ। ਇਸੇ ਤਰ੍ਹਾਂ ਲੰਚ ਵੀ ਜਿਹੜਾ 4-5 ਵਜੇ ਤੱਕ, ਹੁਣ ਵੀ ਤੁਸੀਂ ਦੇਖ ਲਓ ਵੀ ਅਜੇ ਇਹ ਪਿੱਛੇ ਖਾਣਾ ਲੱਗਿਆ ਹੋਇਆ ਵੀ ਜੇ ਕੋਈ ਬੱਚੇ ਦਾ ਕੋਈ ਮੈਚ ਅੱਗੇ ਪਿੱਛੇ ਆ ਤੇ ਉਹ ਬਾਅਦ ਚ ਵੀ ਆ ਕੇ ਇੱਥੇ ਲੰਚ ਕਰ ਸਕਦਾ। ਇਸੇ ਤਰ੍ਹਾਂ ਜਿਹੜਾ ਹੈਗਾ ਡਿਨਰ ਦਾ ਵੀ ਅਸੀਂ ਰਾਤ ਨੂੰ 11-11 ਵਜੇ ਤੱਕ ਅਸੀਂ ਡਿਨਰ ਇੱਥੇ ਲਾਈ ਰੱਖਦੇ ਹਾਂ ਵੀ ਕੋਈ ਬੱਚਾ ਜਾਂ ਕੋਈ ਅਫੀਸ਼ੀਅਲ ਖਾਣੇ ਤੋਂ ਰਹਿ ਨਾ ਜਾਵੇ। ਇਸ ਤੋਂ ਇਲਾਵਾ ਅਸੀਂ ਬੱਚਿਆਂ ਦੇ ਲਈ ਜਿਹੜੀ ਇੱਕ ਕਲਚਰਲ ਤੇ ਮਿਊਜ਼ਿਕ ਪਾਰਟੀ ਵੀ ਅਰੇਂਜ ਕਰਾਂਗੇ, ਤਾਂ ਕਿ ਬੱਚੇ ਗੇਮਸ ਦੇ ਨਾਲ ਇਹਨੂੰ ਇੰਜੋਏ ਵੀ ਕਰਨ ਗੇਮਸ ਨੂੰ, ਤੇ ਤਾਂ ਕਿ ਵੱਧ ਤੋਂ ਵੱਧ ਲੋਕ ਸਪੋਰਟਸ ਦੇ ਵੱਲ ਅਟਰੈਕਟ ਹੋਣ ਤੇ ਇਹੀ ਬੱਚੇ ਅਸੀਂ ਉਮੀਦ ਕਰਦੇ ਅੱਗੇ ਜਾ ਕੇ ਫ਼ਰੀਦਕੋਟ ਅਤੇ ਪੰਜਾਬ ਦੀ ਧਰਤੀ ਦਾ ਨਾਮ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਰੌਸ਼ਨ ਕਰਨ। ਸੋ ਸਾਡੇ ਬਾਕੀ ਵੀ ਜਿਹੜੇ ਕੋਚਿੰਗ ਸੈਂਟਰ ਹੈ ਫ਼ਰੀਦਕੋਟ ਦੇ, ਬੜੇ ਵਧੀਆ ਚੱਲ ਰਹੇ ਨੇ। ਹਰੇਕ ਗੇਮ ਦੇ ਵਿੱਚ ਸਾਡੇ ਕੋਲ ਇੱਥੇ ਇੰਟਰਨੈਸ਼ਨਲ ਪਲੇਅਰ ਜਿਹੜੇ ਉਪਲਬਧ ਨੇ। ਅੱਜ ਵੀ ਜਿਹੜਾ ਹੈਗਾ ਇੰਟਰਨੈਸ਼ਨਲ ਪਲੇਅਰ ਪਾਲਪ੍ਰੀਤ ਸਿੰਘ ਬਰਾੜ ਜੀ ਨੇ ਗੈਸਟ ਆਫ ਆਨਰ ਦੇ ਤੌਰ ਤੇ ਇੱਥੇ ਜਿਹੜੀ ਸ਼ਿਰਕਤ ਕੀਤੀ ਹੈ, ਸਾਡੇ ਅੱਜ ਦੇ ਜਿਹੜੇ ਮੁੱਖ ਮਹਿਮਾਨ MLA ਸਾਹਿਬ ਦੇ ਨਾਲ, ਤੇ ਉਹਨਾਂ ਦੇ ਕਰ ਕਮਲਾਂ ਦੇ ਨਾਲ ਹੀ ਜਿਹੜੀਆਂ ਗੇਮਾਂ ਇੱਥੇ ਕਰਾਈਆਂ ਜਾ ਰਹੀਆਂ। ਅਸੀਂ MLA ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਪੈਸ਼ਲ ਤੌਰ ਤੇ ਬਾਸਕਟਬਾਲ ਦੀ ਗੇਮ ਲੈ ਕੇ ਆਏ ਤੇ ਬੜਾ ਵਧੀਆ ਇਨਫਰਾਸਟ੍ਰਕਚਰ ਉਹਨਾਂ ਨੇ ਨਹਿਰੂ ਸਟੇਡੀਅਮ ਦੇ ਵਿੱਚ ਕ੍ਰੀਏਟ ਕੀਤਾ, ਜਿੱਥੇ ਨੈਸ਼ਨਲ ਵਰਗੇ ਇਵੈਂਟ ਵੀ ਕਰਵਾਏ ਜਾ ਸਕਦੇ। ਸੋ ਮੈਂ ਪੰਜਾਬ ਸਰਕਾਰ ਦਾ, ਸਪੋਰਟਸ ਡਿਪਾਰਟਮੈਂਟ ਦਾ, ਸਾਡੇ ਡਾਇਰੈਕਟਰ ਸਪੋਰਟਸ ਜੀ ਦਾ, ਸਾਡੇ ਸੈਕਟਰੀ ਸਪੋਰਟਸ ਜੀ ਦਾ, ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਸਾਡੇ DC ਸਾਹਿਬ ਦਾ ਖਾਸ ਕਰਕੇ, ਜਿਹੜੇ ਚੇਅਰਮੈਨ ਨੇ ਗੇਮਾਂ ਦੇ, ਜਿਨ੍ਹਾਂ ਦੀ ਯੋਗ ਅਗਵਾਈ 'ਚ ਸਾਰੀਆਂ ਗੇਮਾਂ ਹੋਈਆਂ, ਉਹਨਾਂ ਨੇ ਸਾਰਾ ਪ੍ਰਬੰਧ ਕਰਕੇ ਦਿੱਤਾ। ਉਹਨਾਂ ਸਾਰਿਆਂ ਦਾ, ਸਾਰੇ ਖਿਡਾਰੀਆਂ ਦਾ, ਅਫੀਸ਼ੀਅਲਸ ਦਾ, ਕੋਚਿਸ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਤੋਂ ਸਹਿਯੋਗ ਚਾਹੁੰਦਾ ਵਾਂ ਵੀ ਇਹਨਾਂ ਗੇਮਾਂ ਨੂੰ ਹੋਰ ਅਸੀਂ ਸਕਸੈਸਫੁਲ ਬਣਾਈਏ। ਧੰਨਵਾਦ।
ਹਰ ਅਰਦਾਸ ਕਰਦੇ ਬਾਬਾ ਫਰੀਦ ਸਾਹਿਬ ਵੱਲੋਂ ਸਭ ਦੀ ਮਿਹਨਤ ਨੂੰ ਰੰਗ ਲਾਉਣ। ਕਿਆ ਬਾਤ ਹੈ! ਜਗਪਾਲ ਸਿੰਘ ਜੀ ਬਰਾੜ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੈ, ਵਾਤਾਵਰਨ ਪ੍ਰੇਮੀ ਨਾਲ ਬਣਨਗੇ। ਨਰਿੰਦਰ ਸਿੰਘ ਜੀ ਗਿੱਲ ਸਾਹਿਬ, ਉਹਨਾਂ ਨੂੰ ਬੇਨਤੀ ਹੈ, ਵਿਜੇ ਛਾਬੜਾ ਸਾਹਿਬ, ਰਿੰਕੂ ਸਾਹਿਬ ਆ ਰਹੇ।
ਸਿੰਘ ਜੀ ਬਾਬਾ ਤੋਂ ਸੇਵਾ ਕਰ ਰਹੇ ਨੇ ਜੀ। ਸਰਪੰਚ ਸਾਹਿਬ ਦਾ ਮਾਨ ਸਨਮਾਨ, ਸਾਡਾ ਸਨਮਾਨ ਪ੍ਰਾਪਤ ਦਰਸ਼ਨ ਸਿੰਘ ਜੀ ਸੰਧੂ ਸਾਹਿਬ ਇਹ ਨੂੰ ਦਿਲ ਖੋਲ੍ਹ ਕੇ ਸਰਪ੍ਰਸਤੀ ਦਿੰਦੇ ਨੇ, ਪਿਆਰ ਦੇ। ਇਸੇ ਖੇਡ ਮੈਦਾਨ ਦੇ ਨਾਲ ਬੜੀ ਮੁਹੱਬਤ ਹੈ। ਲਵਪ੍ਰੀਤ ਸਾਡੇ ਵੀਰ ਜੀ, ਮੈਂ ਸੋ ਸਿੰਘ ਜੀ ਗਿੱਲ ਦਿਲ ਚੋਂ ਆਪਣੇ ਆਪ ਦੇ ਜਸ ਮਾਨਯੋਗ ਮੁਸਾਫਿਰ ਹੋਣ ਕਰਦੇ ਨੇ ਹੈਪੀ ਜੀ ਔਰ
Amritsar Blue Chest Guard versus Ashtami SAS Women Red Chest Guard. Please get ready in arena number 1. After next
20 girls, जितने भी गर्ल्स हैं उनके मैच दूसरे हॉल में होंगे। जो सामने हॉल है, गर्ल्स को उधर ले जाएं। दूसरे कोर्ट में मैच शुरू होने जा रहे हैं। अंडर 21।
ਮੈਂ ਦਰਸ਼ਨਪਾਲ ਸ਼ਰਮਾ ਜੀ, ਮੈਂ ਇੱਥੇ ਰਿਫਰੈਸ਼ਮੈਂਟ ਕਮੇਟੀ ਦਾ ਮੈਂਬਰ ਹਾਂ ਔਰ ਮੈਂ ਇਹਨੂੰ ਬੜੇ ਢੰਗ ਨਾਲ ਦੇਖ ਰਿਹਾ ਵੀ ਕੋਈ ਵੀ ਕਮੀ ਇਹਦੇ ਵਿੱਚ ਨਹੀਂ ਅਸੀਂ ਆਉਣ ਦੇਵਾਂਗੇ, ਨਾ ਇੱਥੇ ਨਾ ਬੱਚਿਆਂ ਦੇ ਵਿੱਚ। ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 2024 ਤੇ ਸਟੇਟ ਲੈਵਲ ਦਾ ਟੂਰਨਾਮੈਂਟ ਹੋ ਰਿਹਾ।